ਮੈਨੂੰ ਵੀ ਮਿਲਿਆ ਮੌਕਾ ਡਾਇਰੈਕਟਰ ਬਣਨ ਦਾ।
ਹੈ ਮੈਂ ਡਾਇਰੈਕਟਰ ਹਾਂ, ਏਦਾਂ ਬੋਲਣਾ ਹੈ, ਲੈ ਮੰਮੀ, ਤੁਸੀਂ ਮੈਨੂੰ ਐਵੇਂ, ਬਸ ਇੱਕ ਹੁਣ ਕਿੱਕ ਦੀ ਲੋੜ ਹੈ ਸੀਨ ਦੇ ਵਿੱਚ। ਫੇਰ ਤੁਸੀਂ ਦੇਖਿਓ, ਗੁਰੀ ਮੇਰੇ ਕੋਲ ਆਂਦਾ, ਬੋਲੇ ਕੈਂਡੀ ਕੈਂਡੀ ਕੈਂਡੀ।
ਆਹ ਕਿਹੜੀ ਕਿੱਕ ਹੁੰਦੀ ਹੈ?
ਉਹੀ ਕਰਨ ਲੱਗ ਗਿਆ।
ਇਹ ਤਾਂ ਅੱਗ ਲਾਉਣ ਵਾਲੀ ਕਿੱਕ ਹੋ ਗਈ।
ਲਾਗੀ ਤੇ ਲਾਉਣੀ ਆ, ਬਲਾਸਟ ਕਰ ਦੇ।
ਸਮਝਾਓ ਡਾਇਰੈਕਟਰ ਸਾਹਿਬ, ਕਿੱਕ ਲਈ ਕਿੱਦਾਂ ਕਰੀਏ?
ਆ ਸਮਝਾ ਰਿਹਾ, ਸਮਝਾ ਰਿਹਾ, ਸਮਝਾ ਰਿਹਾ।
ਨਹੀਂ, ਉਹਦਾ ਗੇਅਰ ਪੈ ਗਿਆ। ਏਦਾਂ ਬੋਲਣਾ ਬਸ।
ਲੱਤ ਵਾਲੀ ਕਿੱਕ ਮਾਰ ਦਿੰਦਾ, ਬਸ ਇੱਕ ਕਿੱਕ ਦੀ ਲੋੜ ਆ।
ਹਾਂ,
ਇਹ ਕਿਹੜਾ ਦਿਖਣੀ ਆ ਕੈਮਰੇ 'ਚ?
ਤੂੰ ਏਦਾਂ ਆਈ ਉੱਪਰ ਦੀ ਦੇਖਣ ਦੀ ਕੀ ਤੈਂ ਕਰਦੀ, ਜਿਵੇਂ ਐਕਸਪ੍ਰੈਸ਼ਨ ਦਾ ਬਾਅਦ ਚ ਆ ਕੇ ਲੈਂਦਾ ਨਾ, ਉਹਨੇ ਹੱਸਿਓ ਰੋਈਓ ਸੁਣਨ ਵਾਲੇ ਲਈਓ ਜਰਾ ਉਹਦੇ ਤੇ ਕਿੱਕ ਦਾ ਲੈਣਾ ਅੱਜ ਨਾ।
ਇਹਨਾਂ ਨੂੰ ਰੱਖੋ ਸ਼ੂਟ ਤੇ।
ਨਹੀਂ, ਦੇਖੋ, ਬੀ ਸੀਰੀਅਸ।
ਹਾਂ, ਚਲੋ।
ਮੰਮੀ, ਤੁਸੀਂ ਮੈਨੂੰ ਉਹੀ ਸਮਝ ਲਿਆ? ਦੇਖੀ ਤਾਂ ਚੱਲੋ, ਬਸ ਇੱਕ ਕਿੱਕ ਦੀ ਲੋੜ ਆ। ਉਸ ਤੋਂ ਬਾਅਦ ਗੁਰੀ ਮੇਰੇ ਕੋਲ ਭੱਜਿਆ ਭੱਜਿਆ ਆਊਗਾ, ਕੈਂਡੀ ਕੈਂਡੀ ਕੈਂਡੀ, ਕਿੱਥੇ ਆ ਤੂੰ? ਨਾਲ ਕੋ
ਕੈਂਡੀ, ਕਿੱਥੇ ਆ ਤੂੰ?
ਮੰਮੀ, ਮੇਰਾ ਸੁਪਨਾ ਸੱਚ ਤਾਂ ਨਹੀਂ ਹੋ ਗਿਆ? ਇਹ ਗੁਰੀ ਆ ਨਾਲ। ਠੀਕ ਹੈ, ਓਕੇ, ਚਲੋ Action.
ਜਿਹੜੀ ਨਾ ਦੇਖਿਓ ਤੁਸੀਂ।
One, two, three. Action.
ਇਸ ਤੋਂ ਬਾਅਦ ਸੀ ਗੁਰੀ ਦਾ ਡਾਇਲੌਗ। ਉਹਨੇ ਬਹੁਤ ਸੋਹਣਾ ਬੋਲਿਆ, ਲੇਕਿਨ ਐਂਡ 'ਚ ਆ ਕੇ ਵਿਚਾਰਾ ਭੁੱਲ ਗਿਆ। ਉਸ ਤੋਂ ਬਾਅਦ ਅਮਰ ਨੇ ਦੱਸਿਆ ਗੁਰੀ ਨੂੰ ਡਾਇਲੌਗ। ਅਸੀਂ ਇੰਨਾ ਕਨਫਿਊਜ਼ ਕੀਤਾ ਕਿ ਵਿਚਾਰਾ ਉਹੀ ਭੁੱਲ ਗਿਆ। ਸੋ ਤੁਹਾਨੂੰ ਸ਼ੂਟ ਟਾਈਮ ਦੀ ਮਸਤੀ ਕਿਸ ਤਰ੍ਹਾਂ ਦੀ ਲੱਗੀ, ਤੁਹਾਨੂੰ B T S ਕਿੱਦਾਂ ਦਾ ਲੱਗਿਆ, ਔਰ ਤੁਸੀਂ ਇਹ ਵੀ ਦੱਸਣਾ ਹੈ ਕਮੈਂਟ ਕਰਕੇ ਕਿ ਇਹ ਕਿਹੜੇ ਵਾਲੇ episode the B T S C. Thank you so much.